ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਬਾਰਿਸ਼ ਹੋਣ ਡਈ ਬਹੁਤ, ਤੇ ਆਪਾਂ ਹਰਚੰਦਪੁਰੇ ਆਏ ਆਂ ਬੰਨ ਤੇ। ਇੱਥੇ ਸਵੇਰ ਦੀਆਂ ਖਬਰਾਂ ਜਿਹੀਆਂ ਚੱਲੀ ਜਾਂਦੀਆਂ ਨੇ ਵੀ ਟੁੱਟ ਗਿਆ ਪਾਣੀ ਜੇ ਉਹ ਘੱਗਰ ਦਾ। ਤੇ ਇੱਥੇ ਆਏ ਆਂ ਆਪਾਂ, ਪਿੱਛੇ ਘੱਗਰ ਹੈ ਸਾਰਾ ਇਹ। ਤੇ ਪਿੱਛੇ ਘੱਗਰ ਚੱਲੀ ਜਾਂਦਾ ਪੂਰਾ ਤੇ ਬਾਰਿਸ਼ ਵੀ ਬਹੁਤ ਹੋਣ ਡਈ। ਤੇ ਪਾਣੀ ਜਿਹੜਾ ਹੈ ਪੁਲ ਦੇ ਨਾਲ ਲੱਗ ਖਹਿ ਕੇ ਪੂਰਾ ਚੱਲਦਾ ਵਾ ਡਾਫ ਲੱਗ ਕੇ। ਮੈਂ ਵਿਖਾਨਾ ਤੁਹਾਨੂੰ ਜੇ ਵਿਖਾ ਸਕਿਆ ਤੇ। ਆਹ ਵੇਖੋ। ਪਰ ਇੱਥੇ ਰੌਲਾ ਕਹਿੰਦੇ ਨੇ ਟੁੱਟ ਗਿਆ ਜਾਂ ਕੁਛ ਏਦਾਂ ਦਾ, ਅਜੇ ਐਵੇਂ ਦਾ ਇੱਥੇ ਕੁਛ ਨਹੀਂ ਹੋਇਆ। ਉਂਝ ਪਾਣੀ ਘੱਗਰ 'ਚ ਬਹੁਤ ਆਉਣ ਡਿਆ। ਇੱਥੇ ਥੋੜ੍ਹਾ ਜਿਹਾ ਪਾਣੀ ਜਿਹੜੇ ਨਾਲ ਖੇਤ ਨੀਵੇਂ ਨੇ, ਜ਼ਮੀਨਾਂ ਨੀਵੀਆਂ ਨੇ ਨਾ, ਉਹਨਾਂ 'ਚ ਪਾਣੀ ਜ਼ਰੂਰ ਚੜ੍ਹਿਆ ਘੱਗਰ ਦਾ। ਹਰਚੰਦਪੁਰੇ ਦੀ ਵੀਡੀਓ ਹੈ। ਤੇ ਤੁਹਾਨੂੰ ਉਹ ਵੀ ਵਿਖਾਨੇ ਆਂ ਜਿਹੜਾ ਪਾਣੀ ਚੜ੍ਹਿਆ ਵਾਹਣਾਂ 'ਚ, ਸਾਈਡ ਵਾਲੀਆਂ ਜ਼ਮੀਨਾਂ 'ਚ, ਜਿਹੜੇ ਨੀਵੇਂ ਵਾਹਣ ਨੇ ਉਹਨਾਂ 'ਚ ਚੜ੍ਹਿਆ, ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਬਣੇ ਰਹੋ ਵੀਡੀਓ ਨਾਲ। ਕੁਛ ਜਿਹੜਾ ਪਿੱਛੇ ਪਾਣੀ ਇੱਧਰ ਉੱਤੇ ਓਵਰਫਲੋ ਜਿਹਾ ਹੋਇਆ ਘੱਗਰ ਦਾ, ਉਹ ਆ ਪੁਲ ਕਰਕੇ ਵੀ ਹੋਇਆ ਹੈ, ਕਿ ਪੁਲ ਨਾਲ ਪਾਣੀ ਲੱਗੀ ਜਾਂਦਾ ਨਾ ਥੱਲੇ, ਖਹਿ ਕੇ ਲੰਘਦਾ ਹੈ ਡਾਫ ਲੱਗ ਕੇ, ਉਹਦੇ ਕਰਕੇ ਵੀ ਪਾਣੀ ਜਿਹੜਾ ਪਿੱਛੇ ਵਾਹਣਾਂ 'ਚ ਨਾ ਓਵਰਫਲੋ ਹੋਇਆ। ਬਾਕੀ ਪਰਲੇ ਪਾਸੇ ਲੱਗੇ ਹੋਏ ਨੇ ਬੰਦੇ ਬੰਨ ਤੇ, ਉੱਧਰ ਮਿੱਟੀ ਮੁੱਟੀ ਪਾਈ ਜਾਂਦੇ ਨੇ, ਉਹ ਵੀ ਵਿਖਾਵਾਂਗੇ ਤੁਹਾਨੂੰ। ਪੂਰਾ ਉਫਾਨ ਤੇ ਚੱਲ ਰਿਹਾ ਪਾਣੀ, ਪਰ ਅਜੇ ਤੱਕ ਕੋਈ ਟੁੱਟਣ ਵਾਲਾ ਐਵੇਂ ਦਾ ਅਜੇ ਕੁਛ ਐਵੇਂ ਦਾ ਨਹੀਂ ਹੋਇਆ। ਅਫਵਾਹਾਂ ਤੋਂ ਬਚੋ। ਜ਼ਿਆਦਾਤਰ ਲੋਕ ਝੂਠ ਬੋਲ ਰਹੇ ਨੇ ਵੀ ਕਿਤੋਂ ਟੁੱਟ ਗਿਆ ਪਾੜਾ ਜਾਂ ਕੁਛ ਐਵੇਂ ਦਾ, ਅਜੇ ਕੁਛ ਨਹੀਂ ਹੋਇਆ। ਜਿਹੜਾ ਪਾਣੀ ਪਿੱਛੇ ਉਛਲਿਆ, ਪੁਲ ਕਰਕੇ ਉਛਲਿਆ, ਕਿਉਂ ਪੁਲ ਨਾਲ ਪੂਰੀ ਡਾਫ ਲੱਗੀ ਏ ਪਾਣੀ, ਉਹਦੇ ਕਰਕੇ ਫਿਰ ਪਿੱਛੇ ਪਾਣੀ ਜ਼ਿਆਦਾ ਓਵਰਫਲੋ ਹੋ ਗਿਆ।
ਪੁਲ ਨਾਲ ਖਹਿ ਕੇ ਕਿ ਪੁਲ ਤੋਂ ਪੂਰਾ ਉੱਤੇ ਹੀ ਚੱਲਣ ਡਿਆ ਪਾਣੀ, ਉਹਦੇ ਕਰਕੇ।
ਤੇ ਵਲੰਟੀਅਰਾਂ ਵੱਲੋਂ ਤੋੜਿਆਂ ਦੀ ਸੇਵਾ ਕੀਤੀ ਜਾ ਰਹੀ ਹੈ ਇੱਥੇ ਪੁਲ ਤੇ, ਖਾਲੀ ਗੱਟੇ ਭਰ ਕੇ ਬੰਨ੍ਹਣ ਵਾਸਤੇ ਬੰਨ ਤੇ। ਇਹ ਜ਼ਮੀਨਾਂ ਨਾ ਜਿਹੜੀਆਂ ਨੇ, ਇਹ ਨੀਵੀਆਂ ਨੇ, ਘੱਗਰ ਦੇ ਬਰਾਬਰ ਨੇ ਨਾ ਕੁਛ ਇਹ ਜਿਹੜੀਆਂ ਨੇ। ਹਾਂ, ਦੂਜੀਆਂ ਜ਼ਮੀਨਾਂ ਨਾਲੋਂ ਜਾਂ ਮੰਨ ਕੇ ਚੱਲੋ ਵੀ ਫੁੱਟ ਨੀਵੀਆਂ ਨੇ ਇਹ ਜ਼ਮੀਨਾਂ, ਫੁੱਟ 1.5 ਫੁੱਟ। ਤੇ ਇਹਦੇ 'ਚ ਪਾਣੀ ਜ਼ਰੂਰ ਘੱਗਰ ਦਾ ਓਵਰਫਲੋ ਹੋਇਆ ਇੱਥੇ ਸਾਰਾ। ਤੇ ਨਾਲ ਬੀੜ ਪੈਂਦੀ ਹੈ ਨਾ ਪਰਾਂ ਹਰਚੰਦਪੁਰੇ ਵਾਲੀ, ਪਰਲੇ ਪਾਸੇ ਬੀੜ ਹੈ ਸਾਰੀ, ਤੇ ਇੱਥੇ ਸਾਰਾ ਪਾਣੀ ਓਵਰਫਲੋ ਹੋਇਆ। ਤੇ ਹਾਂ, ਨੇੜੇ ਨੇੜੇ।
ਮਤਲਬ ਕਿ ਇਹ ਡੁੱਬਿਆ ਹੋਇਆ।
ਹਾਂ।
ਉਹ ਪਰਲੇ ਹੇਠ।
ਪਰਾਂ ਪਰਾਂ, ਹਾਂ, ਇਹਨਾਂ ਜ਼ਮੀਨਾਂ 'ਚ ਵੀ ਪਾਣੀ ਨੇੜੇ ਕਰ ਆ, ਆਹ ਵੇਖੋ ਮੂੰਜੀਆਂ 'ਚ ਪਾਣੀ ਜਿਹੜਾ ਹੈ, ਜ਼ਮੀਨ ਇੰਨਾ ਪਾਣੀ ਸੜਕ ਤੋਂ ਨੀਵਾਂ ਹੈ ਇਹਦੇ 'ਚ, ਕਿਉਂਕਿ ਇਹ ਪਾਸਾ ਨੀਵਾਂ ਹੈ ਨਾ।
ਇਹ ਪਾਸਾ ਨੀਵਾਂ ਹੋਣ ਕਰਕੇ ਨਾ ਇੱਧਰ ਪਾਣੀ ਜ਼ਿਆਦਾ ਓਵਰਫਲੋ ਹੋਇਆ। ਆਹ ਵੇਖੋ, ਪਾਣੀ ਜੀਰੀਆਂ ਭਰੀਆਂ ਖੜੀਆਂ ਨੇ ਸਾਰੀਆਂ ਨਾ ਓਏ।
ਆ ਜੀਰੀਆਂ ਅੱਧੋਂ ਜ਼ਿਆਦਾ ਡੁੱਬ ਗਈਆਂ ਨੇ ਨਾ। ਇਹ ਸਾਰਾ ਘੱਗਰ ਦਾ ਸਾਰਾ ਤੇ ਜੀਰੀ ਦਾ ਕੱਦ ਬਹੁਤ ਆ।
ਆਹ ਸੜਕ ਦੇ ਉੱਤੋਂ ਦੀ ਚੱਲਦਾ ਪਿਆ ਪਾਣੀ, ਤੁਹਾਨੂੰ ਵਿਖਾਉਂਦੇ ਅੱਗੇ।
ਸੜਕ ਦੇ ਉੱਤੋਂ ਪਾਣੀ ਚੱਲਣ ਡਿਆ, ਅੱਗੇ ਜਾ ਕੇ ਆਪਾਂ ਤੁਹਾਨੂੰ ਵੀ ਦਿਖਾਉਂਦੇ।
ਉਹ ਵੀ ਵਿਖਾਵਾਂਗੇ ਤੁਹਾਨੂੰ।
ਆ ਪਾਣੀ ਦੱਬਣ ਖੇੜੀ ਵਾਲੀ ਸਾਈਡ ਨੂੰ ਮਤਲਬ ਕਿ ਨਿਕਲ ਚੁੱਕਿਆ ਹਰਿਆਣੇ ਵਾਲੀ ਸਾਈਡ ਤੋਂ।
ਹਰਿਆਣੇ ਵਾਲੇ ਪਾਸੇ।
ਤੇ ਆ ਵੀ ਯਾਰ ਥੋੜੀ ਨੀਵਾਂ ਰਹਿ ਗਿਆ ਤਾਂ
ਸਵੇਰੇ ਇੱਕ ਦੋ ਪੇਜ ਤੇ ਅਸੀਂ ਵੀਡੀਓ ਵੇਖੀਆਂ ਸਨ, ਉਹਦੇ ਕਰਕੇ ਆਏ ਆ ਅਸੀਂ।
ਅਸੀਂ ਤਾਂ ਆਏ ਆ ਖਾਸ।
ਉਹ ਕਹਿੰਦੇ ਸਨ ਵੀ ਲਹਿੰਦੇ ਪਾਸੇ ਪਾਣੀ ਨਿਕਲਿਆ।
ਆਹ ਵੇਖੋ ਪਾਣੀ ਜ਼ਮੀਨਾਂ 'ਚ ਵੜ ਚੁੱਕਿਆ ਪੂਰਾ।
ਇਹ ਜਿਵੇਂ ਜਿਵੇਂ ਏਰੀਆ ਨੀਵਾਂ ਆ, ਮੰਨ ਲਓ ਇਹ ਜਿਵੇਂ ਇੱਥੋਂ ਆ ਨੀਵੀਂ ਹੈ ਸੜਕ ਸਾਰੀ, ਤੇ ਸਾਰਾ ਪਾਣੀ ਇੱਥੋਂ ਸੜਕ ਦੇ ਉੱਤੋਂ ਦੀ ਚੱਲਦਾ ਪਿਆ।
ਘੱਗਰ ਦੇ ਨੇੜੇ ਉੱਚਾ ਹੁੰਦਾ ਨਾ। ਆ ਪਾਣੀ ਸੜਕ ਦੇ ਉੱਤੇ ਨਾ।
ਅਜੇ ਪਾਣੀ ਘੱਗਰ ਦਾ ਆਇਆ ਨਹੀਂ ਇੱਧਰ, ਇਹ ਪਾਣੀ ਮੂੰਜੀ ਮੀਂਹ ਵਾਲਾ ਪਾਣੀ ਹੈ, ਸਾਫ਼ ਪਾਣੀ ਆ ਵੇਖ ਨਾ, ਇਹ ਸਾਫ਼ ਪਾਣੀ ਹੈ।
ਤੇ ਪਿੱਛੇ ਡਾਪ ਲੱਗ ਗਏ ਨਾ।
ਜੇ ਪਿੱਛੇ ਡਾਫ ਲੱਗੀ ਹੁੰਦੀ, ਉਹ ਪਾਣੀ ਜਿਹੜਾ ਆਉਣ ਲੱਗ ਗਿਆ ਇੱਧਰ ਨੂੰ, ਪਰ ਇਹ ਪਾਣੀ ਸਾਫ਼ ਹੈ ਜੀ।
ਆ ਪਾਣੀ ਲੰਘਣ ਡਿਆ,
ਇਹ ਪਾਣੀ ਮੀਂਹ ਵਾਲਾ ਪਾਣੀ ਇੱਧਰ ਜਿਹੜੀ ਕ੍ਰੋਸਿੰਗ ਇਹਦੀ।
ਪਰ ਯਾਰ ਡੁੱਬ ਕਾਫੀ ਗਿਆ।
ਹਾਂ, ਪਾਣੀ ਤੇ ਫਿਰ ਖੜਾ ਨਾ ਸਾਰੇ ਜੀ। ਮੈਨੂੰ ਐਂ ਲੱਗਦਾ ਯਾਰ ਇੱਥੇ ਨਾ ਡਰੇਨ ਨੀ ਜਿਹੜੀ ਨਿਕਲਦੀ ਨਾਲ ਨਾਲ, ਹੈਨਾ, ਉਹ ਡਰੇਨ ਦਾ ਇੱਧਰੋਂ ਬਾਰਿਸ਼ਾਂ ਦਾ ਪਾਣੀ ਆਉਂਦਾ ਹੈ।
ਹੂੰ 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 ਹੂੰ
ਇਹ ਪਾਣੀ ਮੈਨੂੰ ਉਹ ਲੱਗਦਾ ਬਾਰਿਸ਼ਾਂ ਵਾਲਾ, ਘੱਗਰ ਦਾ ਪਾਣੀ ਨਹੀਂ ਹੈਗਾ ਇਹ। ਇਹ ਪਾਣੀ ਘੱਗਰ ਦਾ ਨਹੀਂ ਹੈਗਾ ਯਾਰ।
ਬਾਕੀ ਘੱਗਰ ਵੀ ਕਾਫੀ ਉਛਲੀ ਹੈ ਨਾ, ਘੱਗਰ ਵੀ ਕਾਫੀ ਉਛਲੀ ਹੈ।
ਹੈ ਹਾਂ
ਫਿਰ ਇੱਕ ਨਾ ਜਿਹੜਾ ਇਹ ਸਾਫ਼ ਪਾਣੀ ਇਹ ਹੈਗਾ ਨਿਕਲੇਗਾ ਤੇ ਪਿੱਛੋਂ ਤਾਂ ਹੀ ਗੰਦਾ ਆਏਗਾ ਨਾ।
ਹਾਂ ਹਾਂ, ਇਹ ਮੀਂਹਾਂ ਦਾ ਮਤਲਬ ਕਿ ਮੀਂਹ ਦਾ ਪਾਣੀ ਡਰੇਨ ਆਉਂਦੀ ਯਾਰ ਨਾਲ ਨਾਲ ਉਹਦੇ।
ਇਹ ਇੱਧਰ ਨੂੰ ਪਤਾ
ਇੱਧਰ ਜਿਹੜੀ ਬੀੜ ਹੈ ਨਾ, ਬੀੜ ਦੇ ਨਾਲ ਨਾਲ ਡਰੇਨ ਵੀ ਨਿਕਲ ਕੇ ਆ ਕੇ ਘੱਗਰ 'ਚ ਪੈਂਦੀ ਏ। ਉਹਦੇ 'ਚ ਪਾਣੀ ਜਿਹੜਾ ਬਾਰਿਸ਼ਾਂ ਦਾ ਆਉਂਦਾ।
ਇੱਕ ਦੂਜਾ ਬਿਲਕੁਲ ਡੁੱਬਣ ਵਾਲਾ ਨਾ।
ਕਈ ਜਾਂ ਮੂੰਜੀ ਵੇਖੋ ਕਿੰਨੀ ਡੁੱਬੀ ਪਈ ਹੈ ਨਾ। ਔਖਾ ਹੈ ਜ਼ਿਮੀਂਦਾਰਾਂ ਵਾਸਤੇ ਬਹੁਤ, ਕਿਉਂਕਿ ਹੁਣ ਨਾ ਤੇ ਹੁਣ ਮੂੰਜੀ ਲੱਗਣੀ ਹੈ ਨਾ। ਆ ਵੇਖ ਅੱਗੇ ਸਾਰਾ ਸੜਕ ਦੇ ਉੱਤੋਂ ਨਹੀਂ ਚੱਲਦਾ ਪਿਆ।
ਥੋੜਾ ਜਿਹਾ ਨੀਵਾਂ ਪਾਣੀ ਰਹਿ ਗਿਆ ਤੇ ਉਹ ਪਰਾਂ ਏਰੀਆ ਡੁੱਬ ਚੁੱਕਿਆ ਉੱਧਰ।
ਤੇ
ਇਹ ਉਧਰੋਂ ਘੱਗਰ ਆਉਂਦਾ ਤੇ ਇਧਰੋਂ ਨਾ ਜੈਡ ਮੋੜ ਜਿਹਾ ਖਾ ਕੇ ਦੁਬਾਰੇ ਉਹ ਪੁਲ ਵਾਲੇ ਪਾਸੇ ਜਾਂਦਾ। ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ, ਬਾਕੀ ਦਿਖਾਉਂਦੇ ਆ ਅੱਗੇ।
ਪੁਲ ਵਾਲੇ ਪਾਸੇ
ਵੀ ਅੱਗੇ ਨੂੰ ਮੁੜੇ
ਹੋਰ ਥਾਂ ਤੇ ਲਾਓਗੇ ਵੀ ਮਿੱਟੀ, ਕੀ ਚੱਕਰ ਹੋ ਗਿਆ, ਵਾਪਸ ਆ ਗਏ।
ਬਾਬਾ ਲੈ ਕਹਿੰਦਾ ਆ ਜਾ ਦੇਖ ਕੇ।
ਠੀਕ ਚੱਲ, ਕਹਿੰਦੇ ਉੱਥੇ ਲਾਇਆ ਨਾ ਜਿੱਥੇ ਉਹ ਸੀ ਸਿਸਟਮ ਪਾਣੀ ਕਰ।
ਲੈਣਾ। ਅੱਛਾ ਅੱਛਾ ਅੱਛਾ,
ਲੋਕ ਹੀ ਆ ਆਪ ਹੀ ਦੇਣੇ ਸੇਵਾ ਕਰਨਾ ਸਾਰੇ ਇਹ ਲੱਗੇ ਹਨਾ।
ਬਣਾ ਤੇ ਮੈਨੂੰ ਪਾੜ ਦੇ ਦੇ ਫਿਰ ਤੂੰ ਬਣਾ।
ਹਾਂ, ਤੇ ਪ੍ਰਸ਼ਾਸਨ ਪ੍ਰਸ਼ੂਸਨ ਦਾ ਕਿੱਥੇ, ਤੇ ਪੁਲਿਸ ਵਾਲੇ ਬਸ ਢੂਕਣੀਆਂ ਮਾਰਦੇ ਹੁੰਦੇ ਨੇ, ਭੱਜ ਜਾਂਦੇ ਨੇ। ਹੋਰ ਚੀਜ਼ ਵਿਖਾਨਾ ਤੁਹਾਨੂੰ ਮੈਂ। ਇੱਥੇ ਨਾ ਬੰਨ ਲੱਗਿਆ ਪੱਕਾ ਤੇ ਉਹ ਵੀ ਖਿਸਕਿਆ ਹੋਇਆ, ਦਿਸਦਾ ਨਾ ਤੁਹਾਨੂੰ, ਖਿਸਕਿਆ ਹੋਇਆ ਬੰਨੇ ਵੀ।
ਉਹ ਉੱਥੇ ਬੰਨ੍ਹਦੇ ਪਏ ਨੇ। ਉਧਰੋਂ ਪ੍ਰਸ਼ਾਸਨ ਵੀ ਪਹੁੰਚਿਆ ਤੇ ਜਿਹੜੇ ਆਪਣੇ ਏਰੀਏ ਦੇ ਐਮਐਲਏ ਸਾਹਿਬ ਨੇ, ਉਹ ਵੀ ਪਹੁੰਚੇ ਨੇ। ਜਿਹੜੇ ਆਪਣੇ ਹਲਕੇ ਦੇ ਐਮਐਲਏ ਸਾਹਿਬ ਨੇ, ਉਹ ਵੀ ਪਹੁੰਚੇ ਨੇ ਇੱਥੇ ਜਾਇਜ਼ਾ ਲੈਣ ਵਾਸਤੇ, ਕੀ ਸਥਿਤੀ ਹੈ ਬੰਨ ਦੀ, ਕਿੱਦਾਂ।
ਆਪਣਾ ਉੱਥੇ ਟਰੈਕਟਰ ਨਾਲ ਰੁਪਏ ਪਹੁੰਚ ਗਏ ਜੀ, ਪਿੰਡੋਂ ਲੈ ਕੇ ਆਇਆ ਮੈਂ ਹੁਣ। ਹਾਂ, ਉਧਰ ਟਰੈਕਟਰ ਭੇਜਤਾ।
ਇਹ ਅੱਗੇ ਜਾ ਰਹੇ ਨੇ। ਉੱਥੇ ਬੰਨਣ ਡਏ ਨੇ ਬੰਦੇ, ਉਹ ਪਰਾਂ ਟਰੈਕਟਰ ਵੀ ਚੱਲਦਾ ਪਿਆ ਨਾ ਬਾਕੀ। ਇੱਥੇ ਨੀਵਾਂ ਹੈ ਨਾ ਬੰਨ ਬਿਲਕੁਲ। ਪਿਛਲੀ ਵਾਰੀ ਇੱਥੋਂ ਹੀ ਟੁੱਟ ਗਿਆ ਸੀ। ਇੱਕ ਇਹਦਾ ਟੁੱਟਣ ਦਾ ਵੀ ਦਿੱਕਤ ਹੈ ਨਾ, ਇਹ ਗੇੜੇ ਬੜੇ ਖਾਂਦਾ ਘੱਗਰ ਨਾ, ਉੱਥੋਂ ਪਰੇ।